ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਦਿਲ ਨੂੰ ਝੰਜੋੜ ਦੇਣ ਵਾਲੀ ਬਹੁਤ ਸੋਹਣੀ ਕਹਾਣੀ ਆ। ਅੰਜਲੀ ਨਾਮ ਦੀ ਇੱਕ ਔਰਤ ਕਿਸੇ ਸ਼ਹਿਰ ਦੇ ਬੱਸ ਸਟੈਂਡ ਦੇ ਵਿੱਚ ਖੜੀ ਆ। ਉਹਦੀ ਮੁੱਠੀ ਵਿੱਚ ਕੁਝ ਪੈਸੇ ਆ, ਉਹਨੇ ਮੁੱਠੀ ਦੇ ਵਿੱਚ ਘੁੱਟ ਰੱਖੇ ਆ ਤੇ ਉਹ ਸੋਚ ਰਹੀ ਹੈ ਕਿ ਜਲਦੀ ਜਲਦੀ ਬੱਸ ਆਵੇ ਤੇ ਮੈਂ ਬੱਸ ਚੜ੍ਹਾਂ ਤੇ ਜਲਦੀ ਆਪਣੇ ਘਰ ਜਾਵਾਂ। ਇੰਨੇ ਨੂੰ ਉਹ ਵੇਖਦੀ ਆ ਕਿ ਇੱਕ ਕਾਫੀ ਉਮਰ ਦਾ ਬਜ਼ੁਰਗ ਹੈ, ਉਹ ਜਿਹੜੇ ਜਿੰਨੇ ਵੀ ਬੱਸ ਅੱਡੇ 'ਚ ਲੋਕ ਖੜ੍ਹੇ ਹੁੰਦੇ ਆ ਉਹਨਾਂ ਅੱਗੇ ਹੱਥ ਜੋੜ ਕੇ ਇੱਕੋ ਹੀ ਗੱਲ ਕਹਿੰਦਾ ਕਿ ਮੇਰੀ ਬੇਟੀ ਹਸਪਤਾਲ ਦੇ ਵਿੱਚ ਦਾਖਲ ਹੈ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਆ, ਉਹਦੇ ਇਲਾਜ ਲਈ ਮੈਨੂੰ ਪੈਸੇ ਚਾਹੀਦੇ ਆ, ਕਿਰਪਾ ਕਰਕੇ ਮੇਰੀ ਮਦਦ ਕਰੋ। ਪਰ ਕੋਈ ਵੀ ਇਨਸਾਨ ਉਸ ਬਜ਼ੁਰਗ ਦੀ ਗੱਲ ਨੂੰ ਨਹੀਂ ਗੌਲਦਾ। ਉਹ ਜਿਹਦੇ ਮੂਹਰੇ ਵੀ ਹੱਥ ਅੜਦਾ ਉਹੀ ਇਨਸਾਨ ਉੱਥੋਂ ਪਰੇ ਚਲਿਆ ਜਾਂਦਾ। ਰੋਂਦਾ ਰੋਂਦਾ ਉਹ ਬਜ਼ੁਰਗ ਆ ਜਿਹੜਾ ਅੰਜਲੀ ਕੋਲ ਆ ਜਾਂਦਾ ਤੇ ਅੰਜਲੀ ਕੋਲ ਆ ਕੇ ਪੈਰਾਂ ਭਾਰ ਬਹਿ ਕੇ ਉਹਨੂੰ ਕਹਿੰਦਾ ਵੀ ਧੀਏ, ਮੇਰੀ ਧੀ ਤੇਰੇ ਵਰਗੀ ਆ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਆ ਹਸਪਤਾਲ ਦੇ ਵਿੱਚ। ਮੈਂ ਉਹਤੇ ਬਹੁਤ ਪੈਸਾ ਲਾ ਚੁੱਕਿਆ, ਮੈਂ ਆਪਣਾ ਸਾਰਾ ਕੁਝ ਵੇਚ ਚੁੱਕਿਆ, ਹੁਣ ਮੇਰੀ ਬੇਵੱਸ ਹੋ ਗਈ ਵੀ ਮੇਰੇ ਕੋਲੇ ਪੈਸੇ ਹੈ ਨਹੀਂ, ਤੂੰ ਮੇਰੀ ਥੋੜ੍ਹੀ ਬਹੁਤੀ ਮਦਦ ਕਰ ਦੇ ਤਾਂ ਮੇਰੀ ਧੀ ਦੀ ਜਾਨ ਬਚ ਸਕਦੀ ਆ। ਅੰਜਲੀ ਸੋਚਦੀ ਆ ਵੀ ਇਹ ਪੈਸੇ ਜਿਹੜੇ ਮੈਂ ਇੱਕ ਮਹੀਨਾ ਕੰਮ ਕਰਕੇ ਕਮਾਏ ਨੇ, ਥੋੜ੍ਹੀ ਜਿਹੀ ਤਨਖਾਹ ਮੈਨੂੰ ਮਿਲੀ ਆ, ਜਿਹਦੇ ਚੋਂ ਮੈਂ ਆਪਣੇ ਬੱਚਿਆਂ ਲਈ ਖਾਣਾ ਜਾਂ ਵਰਦੀ ਲੈਣੀ ਆ, ਵੀ ਜੇ ਮੈਂ ਇਹਨੂੰ ਦੇ ਤੇ ਤਾਂ ਮੇਰੇ ਘਰ ਦਾ ਜਿਹੜਾ ਖਰਚਾ ਉਹ ਕਿਵੇਂ ਚੱਲੂ। ਉਹ ਬੜੀ ਦੁਚਿੱਤੀ ਦੇ ਵਿੱਚ ਪੈ ਜਾਂਦੀ ਆ। ਉਹ ਉਸ ਬਜ਼ੁਰਗ ਨੂੰ ਉੱਥੋਂ ਖੜ੍ਹਾ ਕਰਦੀ ਆ ਤੇ ਕਹਿੰਦੀ, ਬਾਬਾ ਜੀ ਵੀ ਇੱਦਾਂ ਹੈ ਨਾ ਵੀ ਭੀਖ ਨਾ ਮੰਗੋ, ਵੀ ਤੁਸੀਂ ਕਿਸੇ ਹੋਰ ਤੋਂ ਮਦਦ ਮੰਗੋ, ਵੀ ਮੇਰੇ ਮਤਲਬ ਮੇਰਾ ਇੰਨਾ ਗੁਜ਼ਾਰਾ ਨਹੀਂ ਹੈਗਾ। ਉਹ ਕਹਿੰਦਾ ਵੀ ਦੇਖ ਧੀਏ, ਇੱਥੇ ਕਿੰਨੇ ਲੋਕ ਖੜ੍ਹੇ ਸੀ, ਮੈਂ ਸਾਰਿਆਂ ਤੋਂ ਮਿੰਨਤਾਂ ਕਰ ਕਰਕੇ ਮਦਦ ਮੰਗੀ, ਪਰ ਮੈਨੂੰ ਕਿਸੇ ਨੇ ਮਦਦ ਨਹੀਂ ਦਿੱਤੀ, ਪਰ ਧੀਏ ਮੈਨੂੰ ਉਮੀਦ ਆ ਕਿ ਤੂੰ ਜ਼ਰੂਰ ਮਦਦ ਕਰੇਂਗੀ। ਅੰਜਲੀ ਬਿਨਾਂ ਸੋਚੇ ਸਮਝੇ ਉਹ ਜਿਹੜੇ ਪੈਸੇ ਆ ਉਹ ਬਜ਼ੁਰਗ ਨੂੰ ਦੇ ਦਿੰਦੀ ਆ ਤੇ ਬਜ਼ੁਰਗ ਉਹ ਪੈਸੇ ਲੈ ਕੇ ਚਲਿਆ ਜਾਂਦਾ, ਉਹਨੂੰ ਅਸੀਸਾਂ ਦਿੰਦਾ। ਫਿਰ ਉਸ ਤੋਂ ਬਾਅਦ ਅੰਜਲੀ ਬੱਸ ਦੇ ਵਿੱਚ ਬਹਿੰਦੀ ਆ ਤੇ ਬੱਸ ਦੇ ਵਿੱਚ ਬੈਠੀ ਉਹ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਗੁਆਚ ਜਾਂਦੀ ਆ। ਛੱਬੀ ਸਾਲ ਦੀ ਅੰਜਲੀ ਦਾ ਜਦੋਂ ਵਿਆਹ ਹੋਇਆ ਤਾਂ ਉਹ ਆਪਣੇ ਸਹੁਰੇ ਘਰ ਬਹੁਤ ਖੁਸ਼ ਸੀ, ਕਿਉਂਕਿ ਉਹਦੇ ਘਰ ਵਾਲਾ ਵਧੀਆ ਕੰਮ ਕਰਦਾ ਸੀ, ਉਹਦੀ ਵਧੀਆ ਨੌਕਰੀ ਸੀ। ਵਿਆਹ ਤੋਂ ਚਾਰ ਸਾਲ ਤੱਕ ਉਹਨਾਂ ਦੇ ਦੋ ਬੱਚੇ ਹੋ ਚੁੱਕੇ ਹੁੰਦੇ ਆ, ਦੋਨੋਂ ਮੁੰਡੇ ਹੁੰਦੇ ਆ ਤੇ ਜੋੜੇ ਮੁੰਡੇ ਹੁੰਦੇ ਆ। ਉਹ ਆਪਣੇ ਬੱਚਿਆਂ ਨੂੰ ਵਧੀਆ ਸਕੂਲ ਪੜ੍ਹਨ ਲਾਉਂਦੇ ਆ, ਜ਼ਿੰਦਗੀ ਬਹੁਤ ਸੋਹਣੀ ਲੰਘ ਰਹੀ ਸੀ। ਅਚਾਨਕ ਅੰਜਲੀ ਦੇ ਪਤੀ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ। ਉਹ ਮੌਤ ਵੀ, ਐਕਸੀਡੈਂਟ ਵੀ ਇਹੋ ਜਿਹਾ ਸੀ ਕਿ ਉਹ ਮੌਤ ਇੱਕ ਦਿਨ ਦੇ ਵਿੱਚ ਨਹੀਂ ਹੋਈ ਸੀ।
ਉਸ ਐਕਸੀਡੈਂਟ ਨੇ ਅੰਜਲੀ ਦੇ ਘਰ ਦੀ ਇੱਕ ਇੱਕ ਚੀਜ਼ ਵਿਕਵਾ ਦਿੱਤੀ, ਕਿਉਂਕਿ ਅੰਜਲੀ ਦੇ ਘਰ ਵਾਲਾ ਹਸਪਤਾਲ ਦੇ ਵਿੱਚ ਦਾਖਲ ਸੀ, ਉਹਦਾ ਇਲਾਜ ਚੱਲ ਰਿਹਾ ਸੀ। ਅੰਜਲੀ ਦੇ ਪਤੀ ਦੇ ਇਲਾਜ ਤੇ ਬਹੁਤ ਪੈਸਾ ਲੱਗਿਆ। ਉਹਨਾਂ ਨੇ ਜਿੰਨਾ ਵੀ ਆਪਣੇ ਘਰ ਦਾ ਸਮਾਨ ਸੀ, ਇੱਕ ਇੱਕ ਕਰਕੇ ਵੇਚ ਦਿੱਤਾ, ਕਿਉਂਕਿ ਅੰਜਲੀ ਨੂੰ ਆਪਣੇ ਪਤੀ ਨੂੰ ਬਚਾਉਣ ਲਈ ਉਹਦਾ ਇਲਾਜ ਕਰਾਉਣਾ ਪੈਣਾ ਸੀ ਤੇ ਇਲਾਜ ਲਈ ਪੈਸੇ ਉਹਨੇ ਸਾਰੇ ਰਿਸ਼ਤੇਦਾਰਾਂ ਤੋਂ, ਮਿੱਤਰਾਂ ਦੋਸਤਾਂ ਤੋਂ ਮੰਗ-ਮੰਗ ਕੇ ਵੇਖ ਲਏ ਸੀ। ਕਿਸੇ ਨੇ ਥੋੜ੍ਹੇ ਦਿੱਤੇ, ਕਿਸੇ ਨੇ ਬਹੁਤੇ ਦਿੱਤੇ, ਕਿਸੇ ਨੇ ਜਵਾਬ ਦਿੱਤਾ। ਇਸ ਕਰਕੇ ਹੁਣ ਉਹ ਕਿਸੇ ਤੋਂ ਹੋਰ ਮੰਗ ਨਹੀਂ ਸਕਦੀ ਸੀ, ਹੋਰ ਕੋਈ ਆਮਦਨ ਦਾ ਸਾਧਨ ਵੀ ਨਹੀਂ ਸੀ ਉਹਨਾਂ ਕੋਲ। ਉਹਨੇ ਹੌਲੀ-ਹੌਲੀ ਘਰ ਦੀਆਂ ਚੀਜ਼ਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਤੇ ਆਪਣਾ ਘਰ ਆ ਜਿਹੜਾ ਅੱਧਾ ਉਹ ਵੀ ਵੇਚਤਾ। ਬਸ ਛੋਟਾ ਜਿਹਾ ਪੋਰਸ਼ਨ ਜਿਹੜਾ ਇੱਕ ਕਮਰਾ ਤੇ ਰਸੋਈ, ਬਾਥਰੂਮ, ਇੰਨਾ ਕੁ ਪੋਰਸ਼ਨ ਰੱਖ ਕੇ ਬਾਕੀ ਸਾਰੀ ਜਗ੍ਹਾ ਵੀ ਵੇਚਤੀ। ਪਰ ਅੰਜਲੀ ਦੇ ਪਤੀ ਦੀ ਤਿੰਨ ਮਹੀਨਿਆਂ ਬਾਅਦ ਮੌਤ ਹੋ ਜਾਂਦੀ ਆ। ਅੰਜਲੀ ਦੇ ਘਰ ਰੌਣਕ ਲਾਉਣ ਪੈ ਜਾਂਦਾ, ਆਂਢ ਗੁਆਂਢ ਰਿਸ਼ਤੇਦਾਰ ਇਕੱਠੇ ਹੁੰਦੇ ਆ। ਅੰਜਲੀ ਦੇ ਘਰ ਵਿੱਚ ਖਾਣ ਦਾ ਇੱਕ ਦਾਣਾ ਵੀ ਨਹੀਂ ਹੁੰਦਾ ਖਾਣ ਲਈ ਜਦੋਂ ਉਹਦੇ ਪਤੀ ਦੀ ਮੌਤ ਹੁੰਦੀ ਆ। ਰਿਸ਼ਤੇਦਾਰ ਤੇ ਮਿੱਤਰ ਦੋਸਤ ਇਕੱਠੇ ਕਰ ਹੁੰਦੇ ਆ ਜਦੋਂ, ਫਿਰ ਉਹ ਜੇ ਉਹਦੇ ਅੰਤਿਮ ਸੰਸਕਾਰ ਦੀ ਤਿਆਰੀ ਕਰਦੇ ਆ, ਅੰਤਿਮ ਰਸਮਾਂ ਦੀ ਤਿਆਰੀ ਕਰਦੇ ਆ। ਜਿੰਨੇ ਦਿਨ ਅੰਜਲੀ ਦੇ ਘਰ ਵਾਲੇ ਦਾ ਭੋਗ ਨਹੀਂ ਪਿਆ, ਲੋਕੀ ਆਉਂਦੇ ਰਹੇ, ਕੋਈ ਅੰਜਲੀ ਨੂੰ ਖਾਣ ਪੀਣ ਨੂੰ ਦੇ ਜਾਂਦਾ, ਕੋਈ ਰੋਟੀ ਦੇ ਜਾਂਦਾ, ਹਮਦਰਦੀ ਜਤਾਉਂਦੇ। ਇਸ ਤਰ੍ਹਾਂ ਦਸ ਦਿਨ ਲੰਘ ਗਏ। ਅੰਜਲੀ ਦੇ ਪਤੀ ਦੇ ਭੋਗ ਤੋਂ ਬਾਅਦ ਰਿਸ਼ਤੇਦਾਰ ਆ ਜਿਹੜੇ ਉਹ ਵੀ ਹੌਲੀ-ਹੌਲੀ ਖਿਸਕਣੇ ਸ਼ੁਰੂ ਹੋ ਗਏ। ਹੁਣ ਕਿਸੇ ਨੂੰ ਹਨਾ ਕੋਈ ਕਿੰਨਾ ਕੁ ਚਿਰ ਪਾਲ ਸਕਦਾ? ਤੇ ਅੰਜਲੀ ਨੇ ਇਹ ਸੋਚਿਆ ਵੀ ਮੇਰੇ ਬੱਚੇ ਤਾਂ ਭੁੱਖੇ ਮਰ ਜਾਣਗੇ, ਵੀ ਮੈਂ ਪੜ੍ਹਾਉਣੇ ਵੀ ਆ, ਵੀ ਮੇਰੇ ਤੇ ਜਿਹੜੀ ਬਿਪਤਾ ਪੈ ਗਈ ਵੀ ਹੁਣ ਇਹਦੇ ਨਾਲ ਤਾਂ ਮੈਨੂੰ ਨਜਿੱਠਣਾ ਪਊਗਾ। ਇਸ ਲਈ ਉਹ ਨਾ ਕੰਮ ਦੀ ਭਾਲ ਦੇ ਵਿੱਚ ਸ਼ਹਿਰ ਚਲੀ ਜਾਂਦੀ ਆ। ਜਦੋਂ ਉਹ ਸ਼ਹਿਰ ਜਾਂਦੀ ਆ ਤਾਂ ਇੱਕ ਹੋਟਲ ਦੇ ਵਿੱਚ ਇੱਕ ਨਾ ਛੋਟਾ ਜਿਹਾ ਬੱਚਾ ਜਿਹੜਾ ਭਾਂਡੇ ਮਾਂਜ ਰਿਹਾ ਹੁੰਦਾ ਤੇ ਉਹਦੇ ਸਾਹਮਣੇ ਭਾਂਡਿਆਂ ਦਾ ਬਹੁਤ ਵੱਡਾ ਢੇਰ ਹੁੰਦਾ ਤੇ ਉਹ ਤੋਂ ਭਾਂਡੇ ਮਾਂਜੇ ਨਹੀਂ ਜਾ ਰਹੇ ਹੁੰਦੇ। ਉਹ ਹੋਟਲ ਦੇ ਵਿੱਚ ਵੜ ਜਾਂਦੀ ਆ ਤੇ ਹੋਟਲ ਦੇ ਮਾਲਕ ਨੂੰ ਕਹਿੰਦੀ ਆ ਕਿ ਤੁਸੀਂ ਵੀਰ ਜੀ ਮੈਨੂੰ ਕੰਮ ਦੇ ਦਿਓ, ਵੀ ਮੈਨੂੰ ਕੰਮ ਦੀ ਲੋੜ ਆ, ਮੇਰੇ ਛੋਟੇ ਛੋਟੇ ਬੱਚੇ ਆ, ਮੇਰੇ ਪਤੀ ਦੀ ਮੌਤ ਹੋ ਚੁੱਕੀ ਆ। ਤਾਂ ਹੋਟਲ ਦਾ ਮਾਲਕ ਕਹਿੰਦਾ ਵੀ ਦੇਖੋ ਭੈਣ ਜੀ, ਮੇਰੇ ਇੱਥੇ ਬਹੁਤ ਸਾਰੇ ਮੁੰਡੇ ਕੰਮ ਕਰਦੇ ਨੇ ਤੇ ਵੀ ਮੈਂ ਔਰਤ ਨੂੰ ਨਹੀਂ ਰੱਖ ਸਕਦਾ, ਵੀ ਹੁਣ ਮੈਂ ਤੁਹਾਨੂੰ ਇੱਥੇ ਕੰਮ ਤੇ ਰੱਖ ਲਾਂ, ਕੱਲ੍ਹ ਨੂੰ ਕੋਈ ਉੱਨੀ ਇੱਕੀ ਹੋ ਜੇ ਵੀ ਮੇਰੇ ਹੋਟਲ ਦਾ ਨਾਮ ਖਰਾਬ ਹੋਊ ਹਨਾ, ਵੀ ਇਸ ਕਰਕੇ ਮੈਂ ਰੱਖ ਨਹੀਂ ਸਕਦਾ ਗਾ। ਤਾਂ ਅੰਜਲੀ ਕਹਿੰਦੀ ਹੈ ਕਿ ਵੀ ਤੁਸੀਂ ਪਲੀਜ਼ ਮੇਰੀ ਹਾਲਤ ਨੂੰ ਸਮਝੋ, ਵੀ ਮੈਨੂੰ ਕੰਮ ਦੇ ਦਿਓ, ਵੀ ਕੋਈ ਵੀ ਦਿੱਕਤ ਨਹੀਂ ਆਊਗੀ। ਹੋਟਲ ਦਾ ਜਿਹੜਾ ਮਾਲਕ ਹੁੰਦਾ ਉਹਦਾ ਨਾ ਦਿਲ ਪਿਘਲ ਜਾਂਦਾ, ਬਹੁਤ ਜਜ਼ਬਾਤੀ ਹੁੰਦਾ, ਉਹਨੂੰ ਤਰਸ ਆ ਜਾਂਦਾ ਅੰਜਲੀ ਤੇ, ਉਹਨੂੰ ਕੰਮ ਤੇ ਰੱਖ ਲੈਂਦਾ। ਜਦੋਂ ਅੰਜਲੀ ਉੱਥੇ ਕੰਮ ਕਰਦੀ ਆ ਤਾਂ ਜਿਹੜਾ ਹੋਟਲ ਦੇ ਵਿੱਚ ਖਾਣਾ ਬਚਦਾ ਹਨਾ, ਉਹ ਕਦੇ ਕੋਈ ਕਰਮਚਾਰੀ ਲੈ ਜਾਂਦਾ, ਕਦੇ ਕੋਈ ਲੈ ਜਾਂਦਾ, ਤੇ ਅੰਜਲੀ ਵੀ ਆਪਣੇ ਬੱਚਿਆਂ ਵਾਸਤੇ ਉੱਥੋਂ ਖਾਣਾ ਲੈ ਆਉਂਦੀ ਆ। ਜਿੱਦੇ ਕਦੇ ਖਾਣਾ ਘੱਟ ਬਚਦਾ ਸੀ ਤੇ ਸਟਾਫ ਜ਼ਿਆਦਾ ਸੀ, ਉੱਦੇ ਅੰਜਲੀ ਨੂੰ ਖਾਲੀ ਹੱਥ ਵੀ ਆਉਣਾ ਪੈਂਦਾ। ਹੁਣ ਅੰਜਲੀ ਦੇ ਬੱਚੇ ਸੀ ਜਿਹੜੇ ਉਹ ਖੁਸ਼ ਹੁੰਦੇ ਸੀ ਕਿਉਂਕਿ ਉਹਨਾਂ ਨੂੰ ਖਾਣਾ ਮਿਲ ਜਾਂਦਾ ਸੀ, ਨਹੀਂ ਤਾਂ ਉਹਨਾਂ ਦੇ ਘਰ ਦੀ ਹਾਲਤ ਇਹੋ ਜਿਹੀ ਹੋ ਗਈ ਸੀ ਵੀ ਉਹਨਾਂ ਦੇ ਖਾਣ ਦੇ ਵੀ ਲਾਲੇ ਪੈ ਗਏ ਸੀ।
ਇੱਕ ਦਿਨ ਅੰਜਲੀ ਹੋਟਲ ਤੋਂ ਘਰ ਆਉਂਦੀ ਆ ਤੇ ਉਹਨੂੰ ਆ ਕੇ ਪਤਾ ਲੱਗਦਾ ਵੀ ਉਹਦੇ ਬੱਚੇ ਆ ਜਿਹੜੇ ਉਹ ਬਹੁਤ ਉਦਾਸ ਹੁੰਦੇ ਆ, ਤੇ ਉਹ ਆਪਣੀ ਮਾਂ ਨੂੰ ਕਹਿੰਦੇ ਆ ਵੀ ਮਾਂ, ਤੁਸੀਂ ਖਾਣਾ ਲੈ ਕੇ ਆਏ ਹੋ? ਤਾਂ ਅੰਜਲੀ ਕਹਿ ਦਿੰਦੀ ਆ ਵੀ ਪੁੱਤ, ਅੱਜ ਖਾਣਾ ਬਚਿਆ ਨਹੀਂ ਹੋਟਲ ਦੇ ਵਿੱਚ, ਅੱਜ ਮੈਂ ਲੈ ਕੇ ਨਹੀਂ ਆਈ, ਬਸ ਨਾ ਮੇਰੀ ਤਨਖਾਹ ਮਿਲਣ ਵਾਲੀ ਆ, ਜਦੋਂ ਤਨਖਾਹ ਮਿਲੀ ਉਦੋਂ ਮੈਂ ਤੁਹਾਨੂੰ ਰੱਜ ਕੇ ਖਵਾਉਂਗੀ, ਹੁਣ ਤੁਸੀਂ ਜੋ ਕੁਝ ਵੀ ਘਰੇ ਹੈਗਾ ਰੁੱਖਾ ਮਿੱਸਾ ਉਹ ਖਾ ਕੇ ਟਾਈਮ ਪਾਸ ਕਰ ਲਿਆ ਕਰੋ। ਤਾਂ ਅੰਜਲੀ ਦੇ ਬੇਟੇ ਉਹਨੂੰ ਦੱਸਦੇ ਆ ਕਿ ਅੱਜ ਸਾਨੂੰ ਮੈਡਮ ਨੇ ਕਿਹਾ ਵੀ ਤੁਸੀਂ ਸਕੂਲ ਦੀ ਫੀਸ ਭਰੋ, ਨਹੀਂ ਇਸ ਤੋਂ ਬਾਅਦ ਸਕੂਲ ਨਾ ਆਇਓ। ਮੰਮੀ, ਤੁਸੀਂ ਸਾਡੇ ਸਕੂਲ ਦੀ ਫੀਸ ਭਰ ਦਿਓਗੇ ਨਾ? ਅੰਜਲੀ ਕਹਿੰਦੀ, ਹਾਂ ਪੁੱਤ, ਜ਼ਰੂਰ ਭਰ ਦਿਉਂਗੀ। ਪਰ ਅੰਜਲੀ ਸੋਚਾਂ 'ਚ ਪੈ ਜਾਂਦੀ ਆ ਵੀ ਮੇਰੀ ਤਨਖਾਹ ਤਾਂ ਹਜੇ ਬਹੁਤ ਦੂਰ ਆ, ਵੀ ਤਨਖਾਹ ਨਾਲ ਮੈਂ ਰਾਸ਼ਨ ਲਿਆਉਂਗੀ ਕਿ ਇਹਨਾਂ ਦੀ ਫੀਸ ਭਰੂੰਗੀ, ਵੀ ਮੇਰੇ ਬੱਚੇ ਨੂੰ ਜੇ ਸਕੂਲੋਂ ਹਟਾਤਾ ਹਨਾ, ਕਿਉਂਕਿ ਉਹਦੇ ਬੱਚੇ ਬਹੁਤ ਇੰਟੈਲੀਜੈਂਟ ਸੀ ਪੜ੍ਹਾਈ ਦੇ ਵਿੱਚ ਤੇ ਉਹ ਚਾਹੁੰਦੀ ਸੀ ਕਿ ਉਹ ਉੱਥੇ ਹੀ ਪੜ੍ਹੀ ਜਾਣ। ਉਹ ਸੋਚਦੀ ਆ ਚੱਲ ਮੈਂ ਪ੍ਰਿੰਸੀਪਲ ਨਾਲ ਗੱਲ ਕਰਕੇ ਵੇਖੂੰ। ਅਗਲੇ ਦਿਨ ਅੰਜਲੀ ਆਪਣੇ ਬੱਚਿਆਂ ਦੇ ਸਕੂਲ ਜਾਂਦੀ ਆ ਤੇ ਉੱਥੇ ਪ੍ਰਿੰਸੀਪਲ ਮੈਮ ਨੂੰ ਕਹਿੰਦੀ ਆ ਕਿ ਫੀਸ ਲਈ ਤੁਸੀਂ ਮੈਨੂੰ ਥੋੜ੍ਹੀ ਰਿਆਇਤ ਦਿਓ, ਵੀ ਮੇਰੇ ਪਤੀ ਦੀ ਮੌਤ ਹੋ ਗਈ ਹੈ ਨਾ, ਮੇਰੇ ਬੱਚੇ ਇੰਨੇ ਇੰਟੈਲੀਜੈਂਟ ਆ, ਟੌਪ ਕਰਦੇ ਆ, ਤੁਹਾਡੇ ਸਕੂਲ ਦਾ ਨਾਮ ਵੀ ਰੌਸ਼ਨ ਹੁੰਦਾ। ਤਾਂ ਪ੍ਰਿੰਸੀਪਲ ਕਹਿੰਦੀ ਵੀ ਫਿਰ ਐਂ ਤਾਂ ਤੁਹਾਡੇ ਵਰਗੇ ਬਹੁਤ ਸਾਰੇ ਲੋਕ ਸਾਡੇ ਕੋਲ ਆਉਂਦੇ ਹੋਣਗੇ, ਅਸੀਂ ਐਂ ਕਿਹਦੀ ਕਿਹਦੀ ਫੀਸ ਮਾਫ ਕਰਾਂਗੇ, ਫੀਸ ਨਹੀਂ ਅਸੀਂ ਮਾਫ ਕਰ ਸਕਦੇ। ਜੇ ਤੁਹਾਡੇ ਕੋਲੇ ਫੀਸ ਹੈਗੀ ਆ ਤਾਂ ਤੁਸੀਂ ਬੱਚੇ ਨੂੰ ਸਕੂਲ ਭੇਜ ਦਿਓ, ਅਦਰਵਾਈਜ਼ ਤੁਸੀਂ ਆਪਣੇ ਬੱਚਿਆਂ ਨੂੰ ਕਿਤੇ ਹੋਰ ਲਾ ਦਿਓ, ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਚ ਲਾ ਦਿਓ, ਉੱਥੇ ਪੜ੍ਹਾਈ ਫ੍ਰੀ ਹੁੰਦੀ ਆ। ਅੰਜਲੀ ਇਹ ਸੁਣ ਕੇ ਬਹੁਤ ਦੁਖੀ ਹੋ ਜਾਂਦੀ ਆ ਤੇ ਉਹ ਆਪਣੇ ਬੱਚਿਆਂ ਨੂੰ ਲੈ ਕੇ ਘਰ ਆ ਜਾਂਦੀ ਆ। ਘਰ ਆ ਕੇ ਉਹ ਸੋਚਦੀ ਆ ਵੀ ਫੀਸ ਤਾਂ ਮੇਰੇ ਤੋਂ ਭਰੀ ਨਹੀਂ ਜਾਣੀ ਹਨਾ, ਵੀ ਹੋਰ ਵੀ ਖਰਚੇ ਹੁੰਦੇ ਆ ਪ੍ਰਾਈਵੇਟ ਸਕੂਲਾਂ ਦੇ, ਵੀ ਚੱਲ ਮੈਂ ਇਹਨਾਂ ਨੂੰ ਸਰਕਾਰੀ ਸਕੂਲ ਚ ਲਾ ਦਿੰਦੀ ਆ। ਜਦੋਂ ਉਹ ਆਪਣੇ ਬੱਚਿਆਂ ਦਾ ਨਾਮ ਕਟਵਾ ਕੇ ਲਿਆਉਂਦੀ ਆ ਤਾਂ ਉਹਦੇ ਬੱਚੇ ਕਹਿੰਦੇ ਆ ਵੀ ਮੰਮੀ, ਅਸੀਂ ਇੱਥੇ ਹੀ ਪੜ੍ਹਨਾ, ਵੀ ਸਾਡੀ ਪੜ੍ਹਾਈ ਵਧੀਆ ਚੱਲਦੀ ਆ ਇੱਥੇ। ਪਰ ਅੰਜਲੀ ਕਹਿੰਦੀ, ਪੁੱਤ, ਆਪਣੀ ਮਜਬੂਰੀ ਆ ਵੀ ਇੱਥੇ ਆਪਾਂ ਹੁਣ ਨਹੀਂ ਪੜ੍ਹ ਨਹੀਂ ਸਕਦੇ ਹਨਾ, ਮੈਂ ਤੁਹਾਨੂੰ ਪੜ੍ਹਾ ਨਹੀਂ ਸਕਦੀ। ਚਲੋ ਉਹਨਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾ ਦਿੰਦੀ ਆ। ਸਰਕਾਰੀ ਸਕੂਲ 'ਚ ਜਾਂਦਿਆਂ ਨੂੰ ਉਹਨਾਂ ਨੂੰ ਹਜੇ ਦਸ ਕੁ ਦਿਨ ਹੋਏ ਹੁੰਦੇ ਆ ਤੇ ਸਕੂਲ ਦੇ ਵਿੱਚੋਂ ਸੁਨੇਹਾ ਆਉਂਦਾ, ਬੱਚਿਆਂ ਨੂੰ ਕਹਿੰਦੇ ਆ ਕਿ ਤੇਰੀ ਮੰਮੀ ਨੂੰ ਬੁਲਾ ਕੇ ਲੈ ਕੇ ਆਈਂ। ਜਦੋਂ ਬੱਚੇ ਆਪਣੀ ਮੰਮੀ ਨੂੰ ਬੁਲਾਉਂਦੇ ਨੇ, ਅੰਜਲੀ ਸਕੂਲ ਜਾਂਦੀ ਆ, ਤਾਂ ਉਸ ਸਕੂਲ ਦੀ ਪ੍ਰਿੰਸੀਪਲ ਵੀ ਇਹੀ ਸ਼ਿਕਾਇਤ ਕਰਦੀ ਆ ਕਿ ਤੁਹਾਡੇ ਬੱਚਿਆਂ ਦੇ ਵਰਦੀ ਨਹੀਂ ਪਾਈ ਹੁੰਦੀ, ਫਟੇ ਪੁਰਾਣੇ ਕੱਪੜੇ ਪਾ ਕੇ ਤੁਸੀਂ ਭੇਜ ਦਿੰਦੇ ਹੋ, ਸਾਡੇ ਸਕੂਲ ਦੇ ਵਿੱਚ ਇਸ ਤਰ੍ਹਾਂ ਨਹੀਂ ਚੱਲੂਗਾ। ਭਾਵੇਂ ਕਿ ਸਾਡਾ ਸਕੂਲ ਇੱਕ ਸਰਕਾਰੀ ਸਕੂਲ ਆ, ਪਰ ਇਹਦੇ ਵਿੱਚ ਵੀ ਕਾਇਦੇ ਕਾਨੂੰਨ ਜਿਹੜਾ ਡਿਸਿਪਲਿਨ ਹੁੰਦਾ ਬੱਚਿਆਂ ਨੂੰ ਉਹ ਰੱਖਣਾ ਹੀ ਪੈਂਦਾ। ਅੰਜਲੀ ਉਸ ਪ੍ਰਿੰਸੀਪਲ ਦੀਆਂ ਮਿੰਨਤਾਂ ਕਰਦੀ ਆ ਕਿ ਮੇਰੇ ਘਰੇ ਬਹੁਤ ਗਰੀਬੀ ਆ ਹਨਾ, ਮੇਰੇ ਪਤੀ ਦੀ ਮੌਤ ਹੋ ਚੁੱਕੀ ਆ ਤੇ ਮੈਂ ਹੁਣੀ ਨੌਕਰੀ ਜੁਆਇਨ ਕੀਤੀ ਆ, ਹਜੇ ਮੈਨੂੰ ਤਨਖਾਹ ਨਹੀਂ ਮਿਲੀ, ਵੀ ਤੁਸੀਂ ਦੋ ਮਹੀਨੇ ਦਾ ਸਮਾਂ ਦੇ ਦਿਓ ਵੀ ਮੈਂ ਇਹਨਾਂ ਨੂੰ ਵਰਦੀ ਲੈ ਦੂੰ। ਤਾਂ ਪ੍ਰਿੰਸੀਪਲ ਆ ਜਿਹੜੀ ਉਹ ਸਖਤ ਹੋ ਜਾਂਦੀ ਆ। ਉਹ ਕਹਿੰਦੀ ਵੀ ਜਾਂ ਤਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਵਰਦੀ ਲੈ ਕੇ ਦਿਓ, ਵੀ ਨਹੀਂ ਅਸੀਂ ਨਾਮ ਕੱਟਾਂਗੇ। ਅੰਜਲੀ ਵਿਚਾਰੀ ਉੱਥੋਂ ਚੁੱਪ ਕਰਕੇ ਆ ਜਾਂਦੀ ਆ ਤੇ ਸੋਚਦੀ ਆ ਵੀ ਹੁਣ ਮੈਨੂੰ ਕਿਸੇ ਤੋਂ ਕਰਜ਼ਾ ਫੜਨਾ ਪਊ।
ਤੇ ਉਹਨਾਂ ਹੋਟਲ ਦੇ ਵਿੱਚ ਹੀ ਜਿਹੜੇ ਕਰਮਚਾਰੀ ਨਾਲ ਕੰਮ ਕਰਦੇ ਹੁੰਦੇ ਆ, ਜਦੋਂ ਆਪਾਂ ਹਨਾ ਇਕੱਠੇ ਕੰਮ ਕਰਦੇ ਆ ਤਾਂ ਜਾਣ ਪਛਾਣ ਹੋ ਜਾਂਦੀ ਆ, ਉੱਥੋਂ ਕਿਸੇ ਤੋਂ ਉਧਾਰੇ ਪੈਸੇ ਲੈ ਕੇ ਆਪਣੇ ਬੱਚਿਆਂ ਨੂੰ ਵਰਦੀ ਲੈ ਦਿੰਦੀ ਆ। ਚਲੋ ਉਹਦਾ ਇੱਕ ਫਿਕਰ ਮੁੱਕ ਜਾਂਦਾ।
ਜਦੋਂ ਅੰਜਲੀ ਦੇ ਆਂਢ ਗੁਆਂਢ ਦੀਆਂ ਔਰਤਾਂ ਨੂੰ ਪਤਾ ਲੱਗਦਾ ਕਿ ਅੰਜਲੀ ਹੋਟਲ ਦੇ ਵਿੱਚ ਕੰਮ ਕਰਦੀ ਆ, ਤਾਂ ਔਰਤਾਂ ਉਹਦੇ ਕੋਲ ਆਉਂਦੀਆਂ ਤੇ ਉਹਨੂੰ ਕਹਿੰਦੀਆਂ ਨੇ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਤੈਨੂੰ ਆਪਣੇ ਪਤੀ ਦੀ ਇੱਜ਼ਤ ਦਾ ਭੋਰਾ ਖਿਆਲ ਨਹੀਂ, ਤੂੰ ਬਾਹਰ ਹੋਟਲਾਂ ਦੇ ਵਿੱਚ ਜਾ ਕੇ ਬੇਗਾਨੇ ਮਰਦਾਂ ਨਾਲ ਕੰਮ ਕਰਦੀ ਏਂ। ਤਾਂ ਅੰਜਲੀ ਉਹਨਾਂ ਨੂੰ ਕਹਿੰਦੀ ਕਿ ਮੇਰੇ ਬੱਚੇ ਤੇ ਮੇਰਾ ਪੇਟ ਖਾਣ ਨੂੰ ਮੰਗਦੇ ਆ। ਜਦੋਂ ਮੇਰਾ ਪਤੀ ਬਿਮਾਰ ਸੀ, ਮੇਰੇ ਘਰ ਦੀ ਇੱਕ ਇੱਕ ਚੀਜ਼ ਵਿਕ ਗਈ, ਜਿੱਥੋਂ ਤੱਕ ਜਿੰਨਾ ਹੋ ਸਕਿਆ ਸਭ ਨੇ ਮਦਦ ਕੀਤੀ। ਹੁਣ ਸਾਨੂੰ ਵਿਹਲਿਆਂ ਨੂੰ ਰੋਟੀ ਕੌਣ ਦੇ ਸਕਦਾ? ਆਪਣੇ ਬੱਚਿਆਂ ਨੂੰ ਮੈਂ ਪੜ੍ਹਾਉਣਾ, ਉਹਨਾਂ ਦੀ ਜ਼ਿੰਦਗੀ ਬਣਾਉਣੀ ਆ, ਸਾਰਾ ਕੁਝ ਮੈਨੂੰ ਹੀ ਕਰਨਾ ਪੈਣਾ, ਤੇ ਫਿਰ ਉਹਦੇ ਵਿੱਚ ਕੰਮ ਕਰਨ ਦੇ ਵਿੱਚ ਕੀ ਦਿੱਕਤ ਆ? ਔਰਤਾਂ ਉਹਨੂੰ ਕਹਿੰਦੀਆਂ ਨੇ ਕਿ ਤੂੰ ਚਾਹੇ ਜਿੰਨੇ ਮਰਜ਼ੀ ਸਫਾਈਆਂ ਦੇ ਲਾ, ਇਸ ਗੱਲ ਨੂੰ ਸਾਡਾ ਸਮਾਜ ਨਹੀਂ ਪ੍ਰਵਾਨ ਕਰਦਾ ਕਿ ਇੱਕ ਔਰਤ ਘਰੋਂ ਬਾਹਰ ਨਿਕਲ ਕੇ ਕੰਮ ਕਰੇ, ਮਰਦਾਂ ਦੇ ਨਾਲ ਕੰਮ ਕਰੇ। ਤੈਨੂੰ ਲੋਕ ਬਹੁਤ ਬੁਰਾ ਭਲਾ ਕਹਿੰਦੇ ਨੇ। ਤਾਂ ਅੰਜਲੀ ਕਹਿੰਦੀ ਹੈ ਕਿ ਲੋਕਾਂ ਤੋਂ ਮੈਂ ਕੁਛ ਨਹੀਂ ਲੈਣਾ, ਮੈਂ ਆਪਣੇ ਬੱਚਿਆਂ ਦਾ ਢਿੱਡ ਭਰਨਾ, ਆਪਣਾ ਢਿੱਡ ਭਰਨਾ। ਮੈਨੂੰ ਹੋਰ ਪਤਾ ਨਹੀਂ ਕੀ ਕੀ ਇਲਜ਼ਾਮ ਸਹਿਣੇ ਪੈਣਗੇ, ਕੀ ਕੀ ਸੁਣਨਾ ਪਊਗਾ, ਪਰ ਮੇਰੀ ਜ਼ਿੰਦਗੀ ਆ, ਮੇਰੇ ਤੇ ਮੁਸੀਬਤ ਪਾਈ ਆ ਤਾਂ ਮੈਂ ਹੀ ਨਜਿੱਠਣਾ ਇਹਦੇ ਨਾਲ। ਅੰਜਲੀ ਕਿਸੇ ਦੀ ਪਰਵਾਹ ਨਹੀਂ ਕਰਦੀ, ਉਹ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਆਪਣਾ ਕੰਮ ਕਰਦੀ ਆ ਤੇ ਆਪਣੇ ਬੱਚਿਆਂ ਦਾ ਫਿਊਚਰ ਸੰਵਾਰਨ ਤੇ ਲੱਗੀ ਹੁੰਦੀ ਆ। ਪਰ ਉਹਦੀ ਤਨਖਾਹ ਵੀ ਇੰਨੀ ਨਹੀਂ ਸੀ ਕਿ ਉਹ ਘਰ ਦਾ ਗੁਜ਼ਾਰਾ ਚਲਾ ਸਕਦੀ। ਵੈਸੇ ਵੀ ਉਹਨੂੰ ਲੱਗੀ ਨੂੰ ਹਜੇ ਥੋੜ੍ਹਾ ਟਾਈਮ ਹੀ ਹੋਇਆ ਸੀਗਾ, ਉਹਨੂੰ ਤਨਖਾਹ ਵੀ ਨਹੀਂ ਮਿਲੀ ਸੀ। ਹੁਣ ਅੱਜ ਜਦੋਂ ਉਹਨੂੰ ਤਨਖਾਹ ਮਿਲੀ ਤਾਂ ਉਹਦੇ ਸਾਹਮਣੇ ਇੱਕ ਇਹੋ ਜਿਹੀ ਸਥਿਤੀ ਆ ਗਈ। ਉਹਦੇ ਜਦੋਂ ਬਜ਼ੁਰਗ ਗਿੜਗਿੜਾ ਕੇ ਪੈਸੇ ਮੰਗ ਰਿਹਾ ਸੀ ਤਾਂ ਉਹਦੇ ਉਹ ਗੱਲ ਯਾਦ ਆ ਗਈ ਵੀ ਜਦੋਂ ਮੈਂ ਆਪਣੇ ਪਤੀ ਦੇ ਇਲਾਜ ਲਈ ਲੋਕਾਂ ਤੋਂ ਮਦਦ ਮੰਗੀ ਸੀ ਤੇ ਮੇਰੀ ਕਈਆਂ ਨੇ ਮਦਦ ਕੀਤੀ ਵੀ ਸੀ, ਕਈਆਂ ਨੇ ਨਹੀਂ ਵੀ ਕੀਤੀ ਸੀ, ਵੀ ਜੇ ਮੈਂ ਇਸ ਬਜ਼ੁਰਗ ਦੀ ਮਦਦ ਕਰਦੀ ਹਾਂ ਤਾਂ ਹੋ ਸਕਦਾ ਉਹਦੇ ਨਾਲ ਇਹਦੀ ਧੀ ਦੀ ਜਾਨ ਬਚ ਰਵੇ। ਇਹ ਸੋਚਦੀ ਸੋਚਦੀ ਅੰਜਲੀ ਘਰ ਆ ਜਾਂਦੀ ਆ। ਜਿੱਥੋਂ ਉਹ ਬੱਸ ਉਤਰ ਕੇ ਪੈਦਲ ਤੁਰ ਕੇ ਆਉਂਦੀ ਸੀ, ਪਹਿਲਾਂ ਉਹ ਪੰਜ ਮਿੰਟ ਦੇ ਵਿੱਚ ਰਸਤਾ ਪਾਰ ਕਰ ਲੈਂਦੀ ਸੀ, ਪਰ ਅੱਜ ਉਹਨੂੰ ਵੀਹ ਮਿੰਟ ਲੱਗ ਗਏ, ਕਿਉਂਕਿ ਉਹ ਇਹੀ ਗੱਲ ਸੋਚਦੀ ਰਹੀ ਕਿ ਅੱਜ ਮੈਂ ਬੱਚਿਆਂ ਨਾਲ ਵਾਅਦਾ ਕਰਕੇ ਆਈ ਸੀ ਕਿ ਮੈਂ ਤੁਹਾਡੀ ਪਸੰਦ ਦਾ ਖਾਣਾ ਬਣਾਉਂਗੀ, ਤੁਸੀਂ ਜਿੰਨਾ ਮਰਜ਼ੀ ਖਾ ਲਿਓ, ਕਿਉਂਕਿ ਅੱਜ ਮੈਨੂੰ ਤਨਖਾਹ ਮਿਲਣੀ ਆ। ਬੱਚੇ ਹੁਣ ਮੈਨੂੰ ਪੁੱਛਣਗੇ ਕਿ ਤੁਸੀਂ ਮੰਮਾ ਕੀ ਲੈ ਕੇ ਆਏ ਹੋ, ਤਾਂ ਮੈਂ ਕੀ ਜਵਾਬ ਦੇਵਾਂਗੀ। ਇਸੇ ਉਧੇੜ ਬੁਣ ਦੇ ਵਿੱਚ ਤੁਰੀ ਆਉਂਦੀ ਉਹ ਘਰ ਦੇ ਦਰਵਾਜ਼ੇ ਤੱਕ ਪਹੁੰਚ ਜਾਂਦੀ ਆ। ਜਦੋਂ ਉਹ ਘਰ ਦਾ ਦਰਵਾਜ਼ਾ ਖੋਲ੍ਹਦੀ ਆ ਤਾਂ ਉਹਦੇ ਦੋਨੋਂ ਮੁੰਡੇ ਉਹਦੇ ਗਲ ਨਾਲ ਲੱਗਦੇ ਆ ਕੇ ਤੇ ਕਹਿੰਦੇ ਆ, ਮੰਮੀ ਮੰਮੀ ਤੁਸੀਂ ਤਨਖਾਹ ਮਿਲ ਗਈ ਤੁਹਾਨੂੰ, ਅੱਜ ਤੁਸੀਂ ਖਾਣ ਨੂੰ ਲੈ ਕੇ ਆਏ ਹੋ, ਤੁਸੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਕਹੀਆਂ ਸੀ ਉਹ ਲੈ ਕੇ ਆਏ ਹੋ। ਜਦੋਂ ਉਹ ਇਸ ਤਰ੍ਹਾਂ ਸਵਾਲ ਕਰਦੇ ਨੇ ਤਾਂ ਅੰਜਲੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਦੇ ਦੋਨੋਂ ਪੁੱਤ ਉਹਨੂੰ ਖਾਲੀ ਹੱਥ ਵੇਖ ਕੇ ਥੋੜ੍ਹਾ ਨਿਰਾਸ਼ ਹੁੰਦੇ ਆ, ਮੰਮੀ ਤੁਸੀਂ ਅੱਜ ਵੀ ਖਾਲੀ ਹੱਥ ਆ ਗਏ। ਤਾਂ ਅੰਜਲੀ ਮੰਜੇ ਤੇ ਜਾ ਕੇ ਲੇਟ ਜਾਂਦੀ ਆ ਤੇ ਰੋਣ ਲੱਗ ਜਾਂਦੀ ਆ। ਉਹਦੇ ਦੋਨੋਂ ਮੁੰਡੇ ਉਹਦੀ ਦੋਨੋਂ ਸਾਈਡ ਪੈ ਜਾਂਦੇ ਆ ਤੇ ਕਹਿੰਦੇ ਆ ਕਿ ਮੰਮਾ ਫਿਰ ਕੀ ਹੋ ਗਿਆ ਜੇ ਅੱਜ ਤੁਸੀਂ ਖਾਣਾ ਨਹੀਂ ਲੈ ਕੇ ਆਏ, ਸਾਨੂੰ ਪਤਾ ਇੱਕ ਨਾ ਇੱਕ ਦਿਨ ਸਾਡੀ ਮੰਮੀ ਨੂੰ ਤਨਖਾਹ ਮਿਲੂਗੀ ਤੇ ਸਾਡੇ ਵਾਸਤੇ ਖਾਣਾ ਲੈ ਕੇ ਆਊਗੀ, ਤੁਸੀਂ ਰੋਂਦੇ ਕਿਉਂ ਹੋ, ਸਾਨੂੰ ਕਾਰਨ ਦੱਸੋ ਮੰਮਾ ਤੁਸੀਂ ਕਿਉਂ ਰੋਂਦੇ ਹੋ।
ਕਿਉਂਕਿ ਇਹੋ ਜਿਹੇ ਹਾਲਾਤਾਂ ਵਿੱਚ ਰਹਿੰਦੇ ਬੱਚੇ ਅਕਸਰ ਆਪਣੇ ਮਾਂ-ਪਿਓ ਦੀਆਂ ਮਜਬੂਰੀਆਂ ਸਮਝ ਜਾਂਦੇ ਨੇ। ਪਰ ਅੰਜਲੀ ਉਹਨਾਂ ਨੂੰ ਕਹਿੰਦੀ ਹੈ ਕਿ ਨਹੀਂ ਪੁੱਤ, ਅੱਜ ਤੁਹਾਡੇ ਮੰਮਾ ਥੋੜਾ ਲੇਟ ਹੋ ਗਏ, ਕੱਲ ਨੂੰ ਤੁਹਾਡੇ ਮੰਮਾ ਤੁਹਾਡੇ ਲਈ ਖਾਣ ਲਈ ਜ਼ਰੂਰ ਲੈ ਕੇ ਆਉਣਗੇ। ਐਂ ਗੱਲਾਂ ਚ ਲਾ ਕੇ ਉਹ ਉਹਨਾਂ ਨੂੰ ਉਹਨਾਂ ਦੇ ਸਿਰ ਵਾਲਾਂ ਦੇ ਵਿੱਚ ਹੱਥ ਫੇਰਦੀ ਹੈ ਤੇ ਉਹ ਦੋਨੋਂ ਜਣੇ ਸੌਂ ਜਾਂਦੇ ਆ। ਹਜੇ ਉਹ ਸੁੱਤੇ ਹੁੰਦੇ ਆ ਤੇ ਉਹਨਾਂ ਦੇ ਘਰ ਦਾ ਜਿਹੜਾ ਦਰਵਾਜ਼ਾ ਖੜਕਦਾ। ਅੰਜਲੀ ਸੋਚਦੀ ਆ ਵੀ ਇੰਨੀ ਰਾਤ ਨੂੰ ਕੌਣ ਆ ਗਿਆ ਹਨਾ, ਇੱਥੇ ਕੌਣ ਆ ਸਕਦਾਗਾ। ਅੰਜਲੀ ਦਰਵਾਜ਼ਾ ਖੋਲਦੀ ਆ ਤੇ ਵੇਖਦੀ ਆ ਕਿ ਉਹੀ ਬਜ਼ੁਰਗ ਗੇਟ 'ਚ ਖੜਾ ਹੁੰਦਾ ਜਿਹਨੂੰ ਉਹ ਪੈਸੇ ਦੇ ਕੇ ਆਈ ਸੀ। ਤੇ ਉਹ ਬਜ਼ੁਰਗ ਨੂੰ ਵੇਖ ਕੇ ਅੰਜਲੀ ਪੁੱਛਦੀ ਆ ਕਿ ਅੰਕਲ ਜੀ, ਤੁਸੀਂ ਇੱਥੇ ਕਿਵੇਂ, ਤੁਸੀਂ ਮੇਰਾ ਘਰ ਕਿਵੇਂ ਲੱਭਿਆ? ਤਾਂ ਉਹ ਅੰਕਲ ਸ਼ੁਕਰ ਮਨਾਉਂਦਾ ਹੋਇਆ ਕਹਿੰਦਾ ਕਿ ਸ਼ੁਕਰ ਆ ਧੀਏ, ਤੂੰ ਮੈਨੂੰ ਮਿਲ ਗਈ, ਮੈਂ ਤੇਰਾ ਘਰ ਮਸਾਂ ਲੱਭਿਆ ਤੇ ਆਹ ਲੈ ਧੀਏ ਤੇਰੇ ਪੈਸੇ। ਤਾਂ ਅੰਜਲੀ ਹੈਰਾਨ ਹੁੰਦੀ ਕਹਿੰਦੀ ਆ ਕਿ ਤੁਸੀਂ ਪੈਸੇ ਵਾਪਸ ਕਿਉਂ ਲੈ ਆਏ, ਵੀ ਤੁਸੀਂ ਤਾਂ ਡਾਕਟਰ ਕੋਲ ਦੇ ਜਾਣਾ ਸੀ ਹਨਾ। ਕਹਿੰਦਾ ਤੇਥੋਂ ਪੈਸੇ ਲੈ ਕੇ ਜਦੋਂ ਮੈਂ ਹਸਪਤਾਲ ਗਿਆ ਤਾਂ ਕਹਿੰਦਾ ਅੱਗੋਂ ਰੱਬ ਬਣ ਕੇ ਬੌੜਿਆ ਇੱਕ ਅਧਿਕਾਰੀ, ਉਹ ਹਸਪਤਾਲ ਦਾ ਦੌਰਾ ਕਰਨ ਆਇਆ ਸੀ ਤੇ ਮੇਰੀ ਕੁੜੀ ਤੇ ਹੋਰ ਇਹੋ ਜਿਹੇ ਮਰੀਜ਼ ਜਿਹੜੇ ਉਸ ਹਸਪਤਾਲ ਦੇ ਵਿੱਚ ਹੈਗੇ ਸੀ, ਉਹਨਾਂ ਦੇ ਇਲਾਜ ਦਾ ਜ਼ਿੰਮਾ ਉਹਨੇ ਉਠਾਇਆ। ਇਸ ਕਰਕੇ ਮੈਨੂੰ ਲੱਗਿਆ ਵੀ ਇਹਨਾਂ ਪੈਸਿਆਂ ਦੀ ਮੈਨੂੰ ਹੁਣ ਲੋੜ ਨਹੀਂ। ਜਦੋਂ ਤੂੰ ਮੈਨੂੰ ਪੈਸੇ ਦਿੱਤੇ ਸੀ ਤਾਂ ਮੈਂ ਤੇਰਾ ਚਿਹਰਾ ਪੜ੍ਹ ਲਿਆ ਸੀ, ਤੂੰ ਵੀ ਬਹੁਤ ਜ਼ਰੂਰਤਮੰਦ ਸੀ, ਇਸ ਲਈ ਮੈਂ ਇਹ ਪੈਸੇ ਤੈਨੂੰ ਵਾਪਸ ਦੇਣ ਆਇਆ। ਤਾਂ ਅੰਜਲੀ ਅੰਕਲ ਨੂੰ ਅੰਦਰ ਬੁਲਾਉਂਦੀ ਆ ਤੇ ਬਿਠਾਉਂਦੀ ਆ ਹਨਾ। ਤੇ ਉਹ ਘਰ ਦੀ ਹਾਲਤ ਵੇਖ ਕੇ ਅੰਕਲ ਪੁੱਛਦੇ ਆ, ਬਜ਼ੁਰਗ ਪੁੱਛਦੇ ਆ ਕਿ ਪੁੱਤ, ਤੁਸੀਂ ਇੱਥੇ ਇਕੱਲੇ ਰਹਿੰਦੇ ਹੋ? ਤਾਂ ਅੰਜਲੀ ਆਪਣੀ ਸਾਰੀ ਕਹਾਣੀ ਉਸ ਬਜ਼ੁਰਗ ਨੂੰ ਦੱਸਦੀ ਆ ਤੇ ਉਹ ਬਜ਼ੁਰਗ ਅੰਜਲੀ ਦੇ ਸਿਰ ਤੇ ਹੱਥ ਰੱਖਦਾ ਹੋਇਆ ਕਹਿੰਦਾ ਕਿ ਧੀਏ, ਮੈਨੂੰ ਮਾਫ ਕਰੀ, ਮੈਂ ਆਪਣੀ ਧੀ ਦੇ ਪਿਆਰ 'ਚ ਇੰਨਾ ਅੰਨਾ ਹੋ ਗਿਆ ਕਿ ਤੇਰੇ ਕੋਲ ਪੈਰਾਂ ਭਾਰ ਬਹਿ ਕੇ ਗਿੜਗੜਾਉਣ ਲੱਗਿਆ ਤੇ ਤੂੰ ਆਪਣੀ ਸਾਰੀ ਜਿਹੜੀ ਮਹੀਨੇ ਦੀ ਕਮਾਈ ਸੀ ਤੂੰ ਮੈਨੂੰ ਦੇ ਦਿੱਤੀ। ਤੂੰ ਮੈਨੂੰ ਇੱਕ ਵਾਰ ਕਿਹਾ ਹੁੰਦਾ ਹਨਾ ਕਿ ਮੇਰੇ ਬੱਚੇ ਭੁੱਖੇ ਨੇ ਤਾਂ ਮੈਂ ਸ਼ਾਇਦ ਤੇਰੇ ਤੋਂ ਨਾ ਮੰਗਦਾ। ਪਰ ਅੰਜਲੀ ਕਹਿੰਦੀ ਕਿ ਨਹੀਂ ਅੰਕਲ, ਕੌਣ ਆ ਕਿਸੇ ਨੂੰ ਦੇਣ ਵਾਲਾ, ਇਹ ਤਾਂ ਪਰਮਾਤਮਾ ਕਰਦਾ ਜੋ ਚੰਗਾ ਹੀ ਕਰਦਾ। ਅਸੀਂ ਤਾਂ ਜਿਉਂਦੇ ਜੀ ਆ, ਜਿਉਂਦੇ ਜੀਆਂ ਨੂੰ ਤਾਂ ਭੋਜਨ ਰੋਟੀ ਜੋੜੀ ਜਾਣੀ ਆ, ਤੁਹਾਡੀ ਧੀ ਤਾਂ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਹੀ ਸੀ। ਤਾਂ ਉਹ ਬਜ਼ੁਰਗ ਅੰਜਲੀ ਨੂੰ ਦੱਸਦਾ ਕਿ ਮੇਰੀ ਧੀ ਬਹੁਤ ਵੱਡੇ ਅਹੁਦੇ ਤੇ ਨੌਕਰੀ ਜੁਆਇਨ ਕੀਤੀ ਸੀ, ਹਜੇ ਉਹਨੇ ਹਜੇ ਸਾਡੀ ਜ਼ਿੰਦਗੀ ਬਦਲਣ ਵਾਲੀ ਸੀ ਕਿ ਉਹਨੂੰ ਇਹ ਬਿਮਾਰੀ ਲੱਗ ਗਈ। ਉਹਦੀ ਬਿਮਾਰੀ ਦੇ ਵਿੱਚ ਸਾਡਾ ਸਾਰਾ ਪੈਸਾ ਲੱਗ ਗਿਆ, ਪਰ ਮੇਰੀ ਧੀ ਹੁਣ ਬਹੁਤ ਜਲਦੀ ਠੀਕ ਹੋ ਜੂਗੀ ਤੇ ਜਦੋਂ ਮੇਰੀ ਧੀ ਠੀਕ ਹੋ ਕੇ ਦੁਬਾਰਾ ਆਪਣੀ ਨੌਕਰੀ ਜੁਆਇਨ ਕਰੂਗੀ ਤਾਂ ਮੈਂ ਉਹਨੂੰ ਇੱਥੇ ਜ਼ਰੂਰ ਲੈ ਕੇ ਆਉਂਗਾ। ਤੂੰ ਅੱਜ ਬਿਨਾਂ ਸੋਚੇ ਸਮਝੇ ਮੈਨੂੰ ਸਾਰੇ ਪੈਸੇ ਦੇ ਤੇ ਮੇਰੀ ਧੀ ਦੀ ਜ਼ਿੰਦਗੀ ਬਚਾਉਣ ਵਾਸਤੇ, ਤੇ ਅਸੀਂ ਤੇਰੇ ਬਾਰੇ ਜ਼ਰੂਰ ਸੋਚਾਂਗੇ। ਉਸ ਤੋਂ ਬਾਅਦ ਉਹ ਬਜ਼ੁਰਗ ਆ ਜਿਹੜਾ ਚਲਿਆ ਜਾਂਦਾ ਤੇ ਉਹ ਔਰਤ ਅੰਜਲੀ ਖੁਸ਼ ਹੋ ਜਾਂਦੀ ਆ ਤੇ ਉਹ ਆਪਣੇ ਬੱਚਿਆਂ ਨੂੰ ਕਹਿੰਦੀ ਆ ਕਿ ਪੁੱਤ, ਦੱਸੋ ਕੀ ਖਾਣਾ, ਮੈਂ ਤੁਹਾਡੇ ਲਈ ਲੈ ਕੇ ਆਉਣੀ ਆ। ਅੰਜਲੀ ਉਹਨਾਂ ਨੂੰ ਘਰ 'ਚ ਛੱਡ ਕੇ ਆਪ ਖਾਣਾ ਤੇ ਰਾਸ਼ਨ ਲੈਣ ਚਲੀ ਜਾਂਦੀ ਆ।
ਅੰਜਲੀ ਉਸੇ ਹੋਟਲ ਦੇ ਵਿੱਚ ਕੰਮ ਕਰਦੀ ਰਹਿੰਦੀ ਆ ਤੇ ਪੰਦਰਾਂ ਦਿਨ ਬਾਅਦ ਉਹਨਾਂ ਦੇ ਘਰ ਦਾ ਦਰਵਾਜ਼ਾ ਫੇਰ ਖਟਕਦਾ। ਅੰਜਲੀ ਹਜੇ ਕੰਮ ਤੋਂ ਆਈ ਹੁੰਦੀ ਆ ਤੇ ਉਹ ਸੋਚਦੀ ਆ ਵੀ ਅੱਜ ਕੌਣ ਆ ਗਿਆ ਹਨਾ, ਤੇ ਜਦੋਂ ਉਹ ਦਰਵਾਜ਼ਾ ਖੋਲ੍ਹਦੀ ਆ ਤਾਂ ਫਿਰ ਉਹੀ ਬਜ਼ੁਰਗ ਆ ਜਿਹੜਾ ਉਹ ਇੱਕ ਸੋਹਣੀ ਸੁਨੱਖੀ ਕੁੜੀ ਨਾਲ ਖੜਾ ਹੁੰਦਾ ਤੇ ਉਹਨੂੰ ਮਿਲਾਉਂਦਾ ਅੰਜਲੀ ਨਾਲ ਕਿ ਇਹ ਮੇਰੀ ਧੀ ਆ। ਅੰਜਲੀ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦੀ ਆ ਤੇ ਅੰਦਰ ਬੁਲਾਉਂਦੀ ਆ। ਉਸ ਤੋਂ ਬਾਅਦ ਉਹ ਬੈਠ ਕੇ ਉੱਥੇ ਗੱਲਾਂ ਬਾਤਾਂ ਕਰਦੇ ਆ ਤੇ ਉਹ ਬਜ਼ੁਰਗ ਦੀ ਜਿਹੜੀ ਧੀ ਹੁੰਦੀ ਆ, ਉਹ ਅੰਜਲੀ ਨੂੰ ਕਹਿੰਦੀ ਆ ਕਿ ਤੁਹਾਨੂੰ ਨੌਕਰੀ ਦੀ ਲੋੜ ਆ ਨਾ, ਤੁਸੀਂ ਮੇਰੇ ਦਫ਼ਤਰ ਦੇ ਵਿੱਚ ਆਇਓ, ਸਾਨੂੰ ਉੱਥੇ ਇੱਕ EMPLOYEE ਚਾਹੀਦਾ, ਅਸੀਂ ਤੈਨੂੰ ਪੰਦਰਾਂ ਹਜ਼ਾਰ ਤਨਖਾਹ ਦੇਵਾਂਗੇ। ਪੰਦਰਾਂ ਹਜ਼ਾਰ ਤਨਖਾਹ ਸੁਣ ਕੇ ਅੰਜਲੀ ਆ ਜਿਹੜੀ ਖੁਸ਼ ਹੋ ਜਾਂਦੀ ਆ ਤੇ ਉਹ ਉਹਨਾਂ ਨੂੰ ਦੁਆਵਾਂ ਦਿੰਦੀ ਆ। ਤਾਂ ਉਹ ਕੁੜੀ ਕਹਿੰਦੀ ਆ ਕਿ ਨਹੀਂ, ਮੈਨੂੰ ਨਹੀਂ ਦੁਆਵਾਂ, ਦੁਆਵਾਂ ਤੁਸੀਂ ਉਸ ਰੱਬ ਨੂੰ ਦਿਓ ਜਿਨ੍ਹਾਂ ਨੇ ਮੈਨੂੰ ਬਿਮਾਰ ਕੀਤਾ, ਫਿਰ ਮੇਰੇ ਪਿਤਾ ਜੀ ਤੁਹਾਨੂੰ ਮਿਲੇ ਤੇ ਅਸੀਂ ਇੱਕ ਜਰੀਆ ਬਣੇ ਤੁਹਾਡੀ ਮਦਦ ਕਰਨ। ਹੁਣ ਅੰਜਲੀ ਉਸ ਹੋਟਲ ਤੋਂ ਅਸਤੀਫਾ ਦੇ ਚੁੱਕੀ ਸੀ, ਆਪਣਾ ਕੰਮ ਛੱਡ ਚੁੱਕੀ ਸੀ ਤੇ ਇਸ ਬਜ਼ੁਰਗ ਦੀ ਜਿਹੜੀ ਕੁੜੀ ਹੈਗੀ ਉਹਦੇ ਦਫ਼ਤਰ ਦੇ ਵਿੱਚ ਇੱਕ ਪੀਅਨ ਦੀ ਨੌਕਰੀ ਕਰਦੀ ਸੀ ਤੇ ਉਹਦੀ ਸੈਲਰੀ ਪੰਦਰਾਂ ਹਜ਼ਾਰ ਸੀ। ਹੁਣ ਅੰਜਲੀ ਦੇ ਜਿਹੜੇ ਘਰ ਦਾ ਗੁਜ਼ਾਰਾ ਬਹੁਤ ਸੋਹਣਾ ਚੱਲਦਾ, ਉਹ ਆਪਣੇ ਦੋਨਾਂ ਬੱਚਿਆਂ ਦੀ ਫੀਸ ਵੀ ਭਰਦੀ ਆ, ਉਹਨਾਂ ਨੂੰ ਵਰਦੀਆਂ ਵੀ ਲੈ ਕੇ ਦਿੰਦੀ ਆ ਤੇ ਉਹਨਾਂ ਨੂੰ ਖਾਣ ਪੀਣ ਨੂੰ ਵੀ ਖੁੱਲ੍ਹਾ ਦਿੰਦੀ ਆ। ਅੰਜਲੀ ਦੇ ਦੋਨੋਂ ਬੱਚੇ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਨੇ ਤੇ ਉਮੀਦ ਹੈ ਕਿ ਉਹਦੇ ਬੱਚੇ ਵੱਡੇ ਹੋ ਕੇ ਅੰਜਲੀ ਦਾ ਨਾਮ ਜ਼ਰੂਰ ਰੌਸ਼ਨ ਕਰਨਗੇ। ਅੰਜਲੀ ਹਰ ਇੱਕ ਨੂੰ ਇਹੀ ਕਹਿੰਦੀ ਆ ਕਿ ਜੇ ਜ਼ਿੰਦਗੀ ਦੇ ਵਿੱਚ ਮਾੜੇ ਹਾਲਾਤ ਆਏ ਨੇ ਤਾਂ ਵੀ ਸਾਨੂੰ ਦੂਜੇ ਦੀ ਮਦਦ ਕਰਨ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਨਹੀਂ ਪਤਾ ਕਦੋਂ ਕਿਹਦੀ ਦੁਆ ਦਵਾ ਵਾਂਗ ਕੰਮ ਕਰ ਜੇ। ਜਿਹੜੇ ਇਨਸਾਨ ਨੇ ਖੁਦ ਮਾੜਾ ਟਾਈਮ ਦੇਖਿਆ ਹੋਵੇ, ਉਹ ਦੂਜੇ ਦੀ ਮਦਦ ਜ਼ਰੂਰ ਕਰਦਾ। ਇਸ ਲਈ ਜਿੰਨਾ ਹੋ ਸਕਦਾ ਸਾਨੂੰ ਆਪਣੇ ਆਸੇ-ਪਾਸੇ ਲੋੜਵੰਦਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਅਸੀਂ ਗੁਰਦੁਆਰਿਆਂ ਦੇ ਵਿੱਚ ਦਾਨ ਦਿੰਦੇ ਹਾਂ, ਹੋਰ ਬੇਸਹਾਰਿਆਂ ਨੂੰ ਬਥੇਰਾ ਆਪਾਂ ਹਨਾ ਕਹਿੰਦੇ ਹਾਂ ਕਿ ਪੁੰਨ ਲੱਗੂਗਾ, ਪਰ ਅਸਲ ਪੁੰਨ ਕਿਸੇ ਅਜਿਹੇ ਗਰੀਬ ਬੰਦੇ ਦੀ ਦੁਆ ਲੈਣਾ ਜਿਹੜਾ ਸੱਚੀਓ ਹੀ ਬੇਵੱਸ ਆ, ਜਿਹੜਾ ਰੋਟੀ ਨੇ ਰੋਟੀ ਜੋਗਾ ਨਹੀਂ ਕਮਾ ਸਕਦਾ, ਜਿਹੜਾ ਆਪਣਾ ਇਲਾਜ ਨਹੀਂ ਕਰਾ ਸਕਦਾ। ਕੋਸ਼ਿਸ਼ ਕਰਿਆ ਕਰੋ ਜਿੰਨੇ ਕੁ ਜੋਗੇ ਅਸੀਂ ਹੈਗੇ ਆ, ਆਪਣੇ ਆਸੇ-ਪਾਸੇ ਲੋੜਵੰਦਾਂ ਦੀ ਮਦਦ ਜ਼ਰੂਰ ਕਰਿਆ ਕਰੋ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।